ਭਰੀਆਂ ਤੇ ਖਾਲੀ ਟਰਾਲੀਆਂ ਸੜਕ ਤੇ ਆਉਣੀਆਂ ਜਾਣੀਆਂ ਟੋਟਲ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਾਡੇ ਜਾਨ ਮਾਲ ਦੀ ਰਾਖੀ ਕਰੋ। ਰਾਖੀ ਕਰੋ, ਰਾਖੀ ਕਰੋ।
ਟਰਾਲੀਆਂ ਨਾਲ, ਭਰੀਆਂ ਹੋਈਆਂ ਟਰਾਲੀਆਂ ਨਾਲ, ਗਲਤ ਲੱਦਾਂ ਨਾਲ ਅਤੇ ਖਾਲੀ ਟਰਾਲੀਆਂ ਦੇ ਆਵਾਗਮਨ ਦੇ ਨਾਲ ਜਿਹੜਾ ਕਿ ਬੰਦ ਨਹੀਂ ਹੋ ਸਕਿਆ ਸੀ। ਉਹਨਾਂ ਨੇ ਮਿਲ ਆਪਣੇ ਜਿਹੜੇ ਬਿਜਲੀ ਦੇ ਖੰਭੇ ਜਿਹੜੇ ਆ ਆਊਟਸਾਈਡ ਤੇ ਜਾ ਕੇ ਵੀ ਤਾਂ ਆਪਣੇ ਵਾਲੀ ਸਾਈਡ ਤੇ ਜਾ ਕੇ ਵੀ ਜਿਹੜੇ ਆ ਉਹ ਨਸ਼ੇ ਦੀ ਹਾਲਤ ਵਿੱਚ ਅਤੇ ਤੇਜ਼ ਤਰਾਰੀ ਦੀ ਹਾਲਤ ਦੇ ਵਿੱਚ ਜਿਹੜੇ ਆ ਉਹ ਆਪਣੇ ਤੋੜੇ ਗਏ। ਇਹ ਜਿੱਥੇ ਆਪਾਂ ਖੜੇ ਆ, ਇਹ ਆਊਟਸਾਈਡ ਦਾ ਜਿਹੜਾ ਖੰਭਾ ਸੀ ਆ, ਉਹ ਵੀ ਇੱਕ 21 ਤਰੀਕ ਨੂੰ ਜਿਹੜਾ ਸਵੇਰੇ ਆ 6 ਵਜੇ ਜਿਹੜਾ ਉਹ ਤੋੜਿਆ ਗਿਆ। ਸਿੱਟੇ ਵਜੋਂ 3 ਦਿਨ ਜਿਹੜੀ ਆ ਉਹ ਬਿਜਲੀ ਜਿਹੜੀ ਆ ਉਹ ਬੰਦ ਰਹੀ, ਕਿਉਂਕਿ ਸਾਡਾ ਜਿਹੜਾ ਮਿਲ ਦੇ ਪ੍ਰਦੂਸ਼ਣ ਕਰਕੇ ਜਿਹੜਾ ਆ ਉਹ ਪਾਣੀ ਇਹਨਾਂ ਪਿੰਡਾਂ ਦਾ ਇੰਨਾ ਖਰਾਬ ਆ ਕਿ ਸਾਡੀ ਜਿਹੜੀ ਕੋਈ ਵੀ ਨਲਕਾ ਜਿਹੜਾ ਮੋਟਰ ਦਾ ਪਾਣੀ ਆ ਪੀਣ ਯੋਗ ਨਹੀਂ। ਅਸੀਂ ਜਿਹੜੀ ਵਾਟਰ ਟੈਂਕੀ ਲੱਗੀ ਹੋਈ ਆ ਉਹਦਾ ਪਾਣੀ ਹੀ ਚੱਲੇ ਤਾਂ ਪੀਂਦੇ ਆ, ਪਰ 3 ਦਿਨ ਜਿਹੜਾ ਆ ਅਸੀਂ ਪਾਣੀ ਪੀਣ ਤੋਂ ਵੀ ਜਿਹੜਾ ਆ ਉਹ ਤਰਸੇ ਰਹੇ।
ਇਹ ਗੁਰਦੁਆਰਾ ਸਾਹਿਬ ਦੇ ਵਿੱਚ ਲੋਕ ਪਬਲਿਕ ਸਵੇਰੇ ਤੜਕੇ 3 ਵਜੇ ਸ਼ੁਰੂ ਹੋ ਜਾਂਦੀ ਆ।
ਕਿਉਂਕਿ ਜੇ ਇੱਕ ਮਹੀਨਾ ਇਹ ਸਾਨੂੰ ਕੋਆਪਰੇਟ ਕੀਤਾ ਹੁੰਦਾ, ਇਦਾਂ ਦਾ ਚੱਲਦਾ ਰਹਿੰਦਾ ਨਾ, ਤਾਂ ਸਾਡੇ ਲੋਕਾਂ ਨੇ ਇਰੀਟੇਟ ਨਹੀਂ ਹੋਣਾ।
ਗੰਨੇ ਦੀਆਂ ਭਰੀਆਂ ਤੇ ਖਾਲੀ ਟਰਾਲੀਆਂ ਆਉਣੀਆਂ ਜਾਣੀਆਂ ਟੋਟਲ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਇਹ ਕੋਈ ਨਵੀਂ ਗੱਲ ਨਹੀਂ ਹੋਈ। ਅੱਗੇ ਦੋ ਵਾਰ ਪਹਿਲਾਂ ਵੀ ਸਾਡੀ ਐਸਡੀਐਮ ਸਾਹਿਬ ਨਾਲ ਮੀਟਿੰਗ ਹੋ ਗਈ ਆ, ਪਰ ਕੋਈ ਵੀ ਪ੍ਰਸ਼ਾਸਨ ਜਾਂ ਕੋਈ ਵੀ ਮਿਲ ਵਾਲਾ ਆਪਣੀ ਗੱਲ ਤੇ ਖੜਾ ਨਹੀਂ ਹੁੰਦਾ। ਅੱਜ ਤੋਂ ਕੋਈ 12-13 ਸਾਲ ਪਹਿਲਾਂ ਵੀ ਅਸੀਂ ਟਰਾਲੀਆਂ ਬੰਦ ਕਰਾਈਆਂ ਸੀ, ਉਦੋਂ ਵੀ ਪ੍ਰਸ਼ਾਸਨ ਨੇ ਮੁੜ ਕੇ ਖੋਲ੍ਹ ਦਿੱਤੀਆਂ ਸੀ ਤੇ ਅਸੀਂ ਸਵੇਰ ਦਾ ਸ਼ਾਮ ਦਾ ਟਾਈਮ ਦਿੱਤਾ ਸੀ ਟਰਾਲੀਆਂ ਬੰਦ ਕਰਨ ਨੂੰ। ਲੋਕ ਬਹੁਤ ਜ਼ਿਆਦਾ ਔਖੇ ਆ, ਇਸ ਕਰਕੇ ਜਦ ਇੱਕ ਗੱਲ ਹੋ ਗਈ ਕਿ ਖਾਲੀ ਟਰਾਲੀਆਂ ਨਹੀਂ ਆਉਣਗੀਆਂ, ਫਿਰ ਖਾਲੀ ਟਰਾਲੀਆਂ ਨਾਲ ਲੋਕ ਕਿੱਦਾਂ ਲੜਾਈ ਲੈਣ? ਕਿਹੜਾ ਬੰਦਾ ਲੜੇ ਅਗਲੇ ਨਾਲ? ਬੰਦ ਕਿਉਂ ਨਹੀਂ ਕਰਦੇ?
ਭੇਜ ਦਿੰਦਾ ਤਾਂ ਉਹ ਫਿਰ ਸਾਨੂੰ ਆ ਕੇ ਅੱਖਾਂ ਦਿਖਾਉਂਦਾ। ਕੱਲ੍ਹ ਨੂੰ ਪੁੱਛਿਆ, ਕਹਿੰਦਾ ਅੱਧਾ ਹੀ ਤਾਂ ਪੀਤਾ ਕਹਿੰਦਾ ਪਹਿਲਾਂ।
ਸੜਕ ਦੇ ਵਿੱਚ ਹੀ ਟਰਾਲੀਆਂ ਨਾ ਖਾਲੀ ਲੰਘਣੀਆਂ ਚਾਹੀਦੀਆਂ ਤੇ ਨਾ ਭਰੀਆਂ ਨਹੀਂ ਚਾਹੀਦੀਆਂ। ਸਾਡੀ ਬੇਨਤੀ ਹੈ, ਸਾਡੇ ਘਰ ਹੈਗੇ ਛੋਟੇ ਛੋਟੇ। ਹਾਂ।
ਰੋਡ ਦੇ ਉੱਤੇ।
ਰੋਡ ਤੇ ਸਾਡੇ ਘਰ।
ਅਸੀਂ ਮਤਲਬ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ। ਹਾਂਜੀ, ਕਿਉਂ ਸਾਡੇ ਵੜਦੇ ਆ ਤੇ ਇਹ ਟਰਾਲੀਆਂ ਕੁਛ ਨਹੀਂ ਦੇਖਦੀਆਂ, ਭਰੀਆਂ ਨਾ ਖਾਲੀ, ਸਾਰੇ ਨੁਕਸਾਨ ਕਰਦੀਆਂ।
ਬੱਚੇ ਸਕੂਲੇ ਜਾਂਦੇ।
ਵਾਰ-ਵਾਰ ਸਾਡੇ ਖੰਭੇ ਟੁੱਟਦੇ ਆ, ਕਦੀ ਕੋਈ ਨੁਕਸਾਨ ਹੁੰਦਾ, ਕਦੀ ਕੋਈ ਨੁਕਸਾਨ ਹੁੰਦਾ। ਸਾਨੂੰ ਬਹੁਤ ਖਤਰਾ ਇਸ ਨਾਲ।
ਸਾਡਾ ਜਿਹੜਾ ਇਹ ਆਰਡਰ ਆ ਜਿਹੜਾ ਆ, ਉਹ ਜਿਉਂ ਦਾ ਤਿਉਂ ਕਾਗਜ਼ਾਂ ਦੇ ਵਿੱਚ ਰਹਿ ਗਿਆ। ਖਾਲੀ ਟਰਾਲੀਆਂ ਜਿਹੜੀਆਂ ਉਹ ਬੰਦ ਨਹੀਂ ਹੋਈਆਂ। ਜਦੋਂ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ ਤੇ ਖਾਲੀ ਟਰਾਲੀਆਂ ਜਿਹੜੀਆਂ ਆ ਇੰਨੀ ਫਾਸਟ ਵੇ ਨਾਲ ਆਉਂਦੀਆਂ ਆ, ਉਹ ਸਾਡੇ ਉੱਤੇ ਚੜਾਉਣ ਦੀ ਵੀ ਕੋਸ਼ਿਸ਼ ਕਰਦੀਆਂ।
ਅੱਜ ਦੇ ਧਰਨੇ ਦਾ ਕੀ ਮਕਸਦ ਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਅੱਜ ਪਿਛਲੀ 12/12 ਨੂੰ ਆਪਾਂ ਇੱਕ ਲਿਖਤੀ ਦਰਖਾਸਤ ਲੈ ਕੇ ਤਿੰਨੇ ਪਿੰਡਾਂ ਦੇ ਸਰਪੰਚ ਸਾਹਿਬਾਨ ਅਤੇ ਮੁਅੱਜ਼ਜ਼ ਬੰਦੇ ਜਿਹੜੇ ਆ ਉਹ ਮਾਨਯੋਗ ਐਸਡੀਐਮ ਸਾਹਿਬ Dasuya ਜੀ ਨੂੰ ਮਿਲੇ ਸੀ। ਉਸ ਦੇ ਵਿੱਚ ਉਸ ਦਰਖਾਸਤ ਦੀ ਕਾਰਵਾਈ ਕਰਦੇ ਦੇਖਦੇ, ਸਾਡੇ ਪੱਖ ਨੂੰ ਦੇਖਦੇ ਹੋਏ ਉਸ ਦੇ ਵਿੱਚ ਆਪਣੇ ਕਿਸਾਨ ਯੂਨੀਅਨ ਦੇ ਜਿਹੜੇ ਨੇਤਾ ਵਾ, ਉਹ ਨੇਤਾ ਗੰਨਾ, ਉਹ ਵੀ ਬੈਠੇ ਸੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਆਪਣੇ ASI Anil Kumar ji ਅਤੇ ਸਬ ਇੰਸਪੈਕਟਰ ਗੁਰਦੀਪ ਸਿੰਘ ਜੀ, ਉਹ ਵੀ ਉੱਥੇ ਹਾਜ਼ਰ ਸਨ ਅਤੇ ਮਿਲ ਮੈਨੇਜ ਕਮੇਟੀ ਵੱਲੋਂ ਪੰਕਜ ਜੀ ਅਤੇ ਦੇਸਰਾਜ ਜੀ ਜਿਹੜੇ ਸੀਨੀਅਰ ਮੈਨੇਜਰ ਆ, ਉਹ ਵੀ ਉੱਥੇ ਆਪਣੇ ਹਾਜ਼ਰ ਸਨ। ਉਹਨਾਂ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇੱਕ ਘੱਟੋ ਘੱਟ ਇੱਕ ਸਾਂਝਾ ਫੈਸਲਾ ਜਿਹੜਾ ਦੋਨਾਂ ਪੱਖਾਂ ਨੂੰ ਦੇਖਦੇ ਹੋਏ ਮਾਨਯੋਗ SDM ਸਾਹਿਬ ਨੇ ਕੀਤਾ ਭਈ ਜਿਹੜੀਆਂ ਟਰਾਲੀਆਂ ਆ, 7 ਤੋਂ ਲੈ ਕੇ 10 ਵਜੇ ਤੱਕ ਜਿਹੜੀਆਂ ਟਰਾਲੀਆਂ ਆ, ਉਹ ਬੱਚਿਆਂ ਦੇ ਆਪਣੇ ਬੱਸਾਂ ਨੂੰ ਦੇਖਦੇ ਹੋਏ, ਲੋਕਾਂ ਦੇ ਜਿਹੜਾ ਇੰਪਲਾਈਆਂ ਦੀ ਪ੍ਰੋਬਲਮ ਦੇਖਦੇ ਹੋਏ ਜਿਹੜੇ ਆ ਉਹ ਬੰਦ ਹੋਣਗੀਆਂ ਅਤੇ 10 ਤੋਂ 1 ਜਿਹੜੀ ਆ ਉਹ ਕਿਸਾਨਾਂ ਨੂੰ ਰਾਹਤ ਦਿੱਤੀ ਗਈ ਸੀ ਵੀ 10 ਤੋਂ 1 ਜਿਹੜੀ ਆ ਉਹ ਟਰਾਲੀਆਂ ਜਿਹੜੀਆਂ ਭਰੀਆਂ ਟਰਾਲੀਆਂ ਇੱਥੋਂ ਦੀ ਜਾਣਗੀਆਂ ਅਤੇ ਇਹਦੇ ਵਿੱਚ 7 ਤੋਂ ਲੈ ਕੇ 7 ਵਜੇ ਤੱਕ ਜਿਹੜੀਆਂ ਖਾਲੀ ਟਰਾਲੀਆਂ ਆ ਉਹ ਟੋਟਲ ਜਿਹੜੀਆਂ ਉਹ ਬੰਦ ਕਰਨ ਦਾ ਜਿਹੜਾ ਇੱਕ 12 ਤਰੀਕ ਨੂੰ ਆਰਡਰ ਹੋਇਆ ਸੀ। ਉਹਦੀ ਕਾਪੀ ਮਾਨਯੋਗ DSP ਸਾਹਿਬ Dasuya ਜੀ ਨੂੰ ਵੀ ਗਈ ਸੀ, ਤਾਂ ਉਸ ਦੀ ਕਾਪੀ ਇੱਕ ਸਾਨੂੰ ਵੀ ਮਿਲੀ ਸੀ, ਤਾਂ ਉਸ ਆਰਡਰ ਦੀ ਕਾਪੀ ਜਿਹੜੀ ਆ ਆਪਣੇ ਮਿਲ ਮੈਨੇਜਮੈਂਟ ਨੂੰ ਵੀ ਕੀਤੀ ਸੀ। ਉਸ ਆਰਡਰ ਦੇ ਵਿੱਚ ਇਸ ਆਰਡਰ ਨੂੰ ਇੰਪਲੀਮੈਂਟੇਸ਼ਨ ਕਰਨ ਦੀ ਪ੍ਰਸ਼ਾਸਨ ਵੱਲੋਂ, SDM ਸਾਹਿਬ Dasuya ਵੱਲੋਂ ਇੱਕ ਪੁਲਿਸ ਦਾ ਮੁਲਾਜ਼ਮ ਡਿਪਿਊਟ ਕਰਨ ਦੀ ਡਿਊਟੀ ਲਾਈ ਸੀ ਅਤੇ ਇੱਕ ਜਿਹੜਾ ਆ ਉਹ ਮਿਲ ਮੈਨੇਜਮੈਂਟ ਦਾ ਬੰਦਾ ਜਿਹੜਾ ਆ ਉਹ ਦੋਨੇ ਸਾਈਡਾਂ ਤੇ ਉਹਨਾਂ ਦੀ ਡਿਊਟੀ ਜਿਹੜੀ ਆ ਉਹਨਾਂ ਦੀ ਲਗਾਈ ਗਈ ਸੀ। ਪਰ ਹੋਇਆ ਇਹ ਵੀ ਜਿਹੜਾ SDM ਸਾਹਿਬ ਦਾ ਰਿਟਨ ਆਰਡਰ ਸੀ ਆ, ਉਹ ਇੰਪਲੀਮੈਂਟੇਸ਼ਨ ਮਿਲ ਮੈਨੇਜਮੈਂਟ ਸਮਝ ਲਓ ਜਾਂ ਪ੍ਰਸ਼ਾਸਨ ਦੀ ਮਜਬੂਰੀਆਂ ਕਰਕੇ ਸਮਝ ਲਓ ਵੀ ਉਹ ਜਿਹੜਾ ਪੂਰੀ ਤਰ੍ਹਾਂ ਜਿਹੜਾ ਆ ਉਹ ਆਰਡਰ ਜਿਹੜਾ ਇੰਪਲੀਮੈਂਟ ਨਹੀਂ ਹੋਇਆ। ਸਿੱਟੇ ਵਜੋਂ ਪਿਛਲੇ 5 ਤਰੀਕ ਤੋਂ ਲੈ ਕੇ ਅੱਜ ਤੱਕ ਜਿਹੜੇ ਆ ਸੱਤ ਇਨਸੀਡੈਂਟ ਜਿਹੜੇ ਆ ਉਹ ਟਰਾਲੀਆਂ ਨਾਲ, ਭਰੀਆਂ ਹੋਈਆਂ ਟਰਾਲੀਆਂ ਨਾਲ, ਗਲਤ ਲੱਦਾਂ ਨਾਲ ਅਤੇ ਖਾਲੀ ਟਰਾਲੀਆਂ ਦੇ ਆਵਾਗਮਨ ਦੇ ਨਾਲ ਜਿਹੜਾ ਕਿ ਬੰਦ ਨਹੀਂ ਹੋ ਸਕਿਆ ਸੀ। ਉਹਨਾਂ ਨੇ ਮਿਲ ਆਪਣੇ ਜਿਹੜੇ ਬਿਜਲੀ ਦੇ ਖੰਭੇ ਜਿਹੜੇ ਆ ਆਊਟਸਾਈਡ ਤੇ ਜਾ ਕੇ ਵੀ ਤਾਂ ਆਪਣੇ ਵਾਲੀ ਸਾਈਡ ਤੇ ਜਾ ਕੇ ਵੀ ਜਿਹੜੇ ਆ ਉਹ ਨਸ਼ੇ ਦੀ ਹਾਲਤ ਵਿੱਚ ਅਤੇ ਤੇਜ਼ ਤਰਾਰੀ ਦੀ ਹਾਲਤ ਦੇ ਵਿੱਚ ਜਿਹੜੇ ਆ ਉਹ ਆਪਣੇ ਤੋੜੇ ਗਏ। ਇਹ ਜਿੱਥੇ ਆਪਾਂ ਖੜੇ ਆ, ਇਹ ਆਊਟਸਾਈਡ ਦਾ ਜਿਹੜਾ ਖੰਭਾ ਸੀ ਆ, ਉਹ ਵੀ ਇੱਕ 21 ਤਰੀਕ ਨੂੰ ਜਿਹੜਾ ਸਵੇਰੇ ਆ 6 ਵਜੇ ਜਿਹੜਾ ਉਹ ਤੋੜਿਆ ਗਿਆ। ਸਿੱਟੇ ਵਜੋਂ 3 ਦਿਨ ਜਿਹੜੀ ਆ ਉਹ ਬਿਜਲੀ ਜਿਹੜੀ ਆ ਉਹ ਬੰਦ ਰਹੀ, ਕਿਉਂਕਿ ਸਾਡਾ ਜਿਹੜਾ ਮਿਲ ਦੇ ਪ੍ਰਦੂਸ਼ਣ ਕਰਕੇ ਜਿਹੜਾ ਆ ਉਹ ਪਾਣੀ ਇਹਨਾਂ ਪਿੰਡਾਂ ਦਾ ਇੰਨਾ ਖਰਾਬ ਆ ਕਿ ਸਾਡੀ ਜਿਹੜੀ ਕੋਈ ਵੀ ਨਲਕਾ ਜਿਹੜਾ ਮੋਟਰ ਦਾ ਪਾਣੀ ਆ ਪੀਣ ਯੋਗ ਨਹੀਂ। ਅਸੀਂ ਜਿਹੜੀ ਵਾਟਰ ਟੈਂਕੀ ਲੱਗੀ ਹੋਈ ਆ ਉਹਦਾ ਪਾਣੀ ਹੀ ਚੱਲੇ ਤਾਂ ਪੀਂਦੇ ਆ, ਪਰ 3 ਦਿਨ ਜਿਹੜਾ ਆ ਅਸੀਂ ਪਾਣੀ ਪੀਣ ਤੋਂ ਵੀ ਜਿਹੜਾ ਆ ਉਹ ਤਰਸੇ ਰਹੇ। ਉਸ ਤੋਂ ਬਾਅਦ 5 ਤਰੀਕ ਨੂੰ ਪਿੱਛੇ ਤਾਰਾਂ ਤੋੜੀਆਂ ਗਈਆਂ, ਬਿਜਲੀ ਮੁਲਾਜ਼ਮਾਂ ਨੂੰ ਸੱਦਿਆ, ਦੂਜੇ ਦਿਨ ਬਿਜਲੀ ਚਲਾਈ ਗਈ। 7 ਤਰੀਕ ਨੂੰ ਫਿਰ ਓਵਰਲੋਡਡ ਟਰਾਲੀਆਂ ਨੇ ਜਿਹੜੀਆਂ ਉਹ ਤਾਰਾਂ ਤੋੜੀਆਂ ਗਈਆਂ। 11 ਤਰੀਕ ਨੂੰ ਫਿਰ ਇੱਕ trali ਵਾਲੇ ਨੇ ਆਏ ਤਾਂ ਉਹਨਾਂ ਨੇ ਇੱਕ trali ਨੂੰ ਜਿਹੜਾ ਆ ਸ਼ਰੇਆਮ ਆਪਣੇ ਸਾਈਡ ਮਾਰ ਕੇ, ਜਦੋਂ ਅਸੀਂ ਉਹਨਾਂ ਨੂੰ ਰੋਕਿਆ ਗਿਆ ਤਾਂ ਉਹਨਾਂ ਨੇ ਕਹਿ ਦਿੱਤਾ ਵੀ ਮੈਂ ਆਪਣੇ ਪ੍ਰਧਾਨ ਦਾ ਡਰਾਈਵਰ ਹਾਂ, ਜੋ ਕਰਨਾ ਕਰ ਲਓ, ਮੈਂ ਤਾਂ ਇਦਾਂ ਹੀ ਆਉਣਾ ਤੇ ਇਦਾਂ ਹੀ ਆਇਆ।
ਕੱਲ ਅਤੇ ਪਰਸੋਂ ਜਿਹੜਾ 2-3 ਦਿਨ ਜਦੋਂ ਖਾਲੀ ਟਰਾਲੀਆਂ ਟੋਟਲੀ ਬੰਦ ਹੀ ਹੋਈਆਂ, ਅਸੀਂ ਪ੍ਰਸ਼ਾਸਨ ਨਾਲ ਵੀ ਤਾਲਮੇਲ ਕੀਤਾ, ਮਾਨਯੋਗ ਐਮਐਲਏ ਸਾਹਿਬ ਨਾਲ ਵੀ ਤਾਲਮੇਲ ਕੀਤਾ, ਅਸੀਂ ਡੀਐਸਪੀ ਸਾਹਿਬ ਦੇ ਨਾਲ ਵੀ ਤਾਲਮੇਲ ਕੀਤਾ, ਮਿਲ ਮੈਨੇਜਮੈਂਟ ਕਮੇਟੀ ਨਾਲ ਵੀ ਤਾਲਮੇਲ ਕੀਤਾ, ਮਾਨਯੋਗ ਐਸਐਚਓ ਸਾਹਿਬ ਨਾਲ ਵੀ ਤਾਲਮੇਲ ਕੀਤਾ, ਤੇ ਪਰ ਸਾਡਾ ਜਿਹੜਾ ਇਹ ਉਹ ਆਰਡਰ ਆ ਜਿਹੜਾ ਆ, ਉਹ ਜਿਉਂ ਦਾ ਤਿਉਂ ਕਾਗਜ਼ਾਂ ਦੇ ਵਿੱਚ ਰਹਿ ਗਿਆ। ਖਾਲੀ ਟਰਾਲੀਆਂ ਜਿਹੜੀਆਂ ਉਹ ਬੰਦ ਨਹੀਂ ਹੋਈਆਂ। ਜਦੋਂ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ ਤੇ ਖਾਲੀ ਟਰਾਲੀਆਂ ਜਿਹੜੀਆਂ ਆ ਇੰਨੀ ਫਾਸਟ ਵੇ ਨਾਲ ਆਉਂਦੀਆਂ ਆ, ਉਹ ਸਾਡੇ ਉੱਤੇ ਚੜਾਉਣ ਦੀ ਵੀ ਕੋਸ਼ਿਸ਼ ਕਰਦੀਆਂ। ਕੱਲ ਵੀ ਅਸੀਂ ਖਾਲੀ ਟਰਾਲੀਆਂ ਸਾਰਾ ਦਿਨ ਰੋਕੀਆਂ, ਪਰਸੋਂ ਵੀ ਰੋਕੀਆਂ, ਪਰ ਅੱਜ ਆਪਣੇ ਪਿਛਲੀ ਰਾਤ ਤਕਰੀਬਨ 7 ਵਜੇ ਇੱਕ ਨਸ਼ੇ ਨਾਲ ਧੁੱਤ ਡਰਾਈਵਰ ਤੇ trali ਜਿਹੜੀ ਆ ਉਹ ਆਪਣੇ ਲਿਜਾ ਰਿਹਾ ਸੀ, ਉਹਨੂੰ ਜਦੋਂ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਉਹ trali ਰੁਕਿਆ ਨਹੀਂ ਤਾਂ ਸਾਡੇ ਪਿੰਡ ਦਾ ਜਿਹੜਾ ਵਿਚਕਾਰਲਾ ਜਿਹੜਾ ਖੰਭਾ ਆ ਸੜਕ ਦੇ ਜਿਹੜਾ ਉਹ ਆਪਣੀ ਸਾਈਡ ਤੇ ਲੱਗਾ ਹੋਇਆ ਆ, ਉਸ ਖੰਭੇ ਨੂੰ ਉਹ ਤੋੜ ਕੇ ਇੱਥੋਂ ਤੱਕ ਨਹੀਂ ਵੀ ਉਹ ਖੜਾ ਵੀ ਨਹੀਂ ਹੋਇਆ। ਜਦੋਂ ਖੜੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ trali ਤੇਜ਼ ਆ ਕੇ ਤਕਰੀਬਨ ਉਹ trali ਜਿਹੜੀ ਆ 1000 ਫੁੱਟ ਤੋਂ ਜਾ ਕੇ ਆ ਜਿਹੜੀ ਆ 1,500 ਫੁੱਟ ਤੇ ਜਾ ਕੇ ਜਿਹੜੀ ਉਹ trali ਰੋਕੀ। ਉਸ ਵੇਲੇ ਮਾਨਯੋਗ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਆਪਣੇ ਮੁਲਾਜ਼ਮ ਭੇਜੇ, ਏਐਸਆਈ ਮਹਿੰਦਰ ਸਿੰਘ ਆਇਆ ਤੇ ਅਸੀਂ ਉਹਨਾਂ ਨੂੰ ਉਸੇ ਵੇਲੇ ਜਿਹੜੇ ਆਪਣੇ ਬਿਆਨ ਕਲਮਬੰਦ ਕਰਕੇ ਤਾਂ ਜਿਹੜੀ ਟਰੈਕਟਰ ਤੇ ਆ ਉਹ trali ਤੇ ਆ ਕਾਰਵਾਈ ਕਰਨ ਦੀ ਤਾਂ ਉਹਨੂੰ ਟਰੈਕਟਰ ਨੂੰ ਬੌਂਡ ਕਰਨ ਦੀ ਜਿਹੜੀ ਆ ਉਹ ਗੱਲ ਕੀਤੀ। ਪਰ ਇਹਦਾ ਨਤੀਜਾ ਇਹ ਹੋਇਆ ਕਿ ਸਾਨੂੰ ਕੱਲ ਤੇ ਅੱਜ ਤੇ ਜਿਹੜਾ ਉਹ ਪੈਂਡਿੰਗ ਰੱਖ ਲਿਆ ਗਿਆ। ਮੈਂ ਸਰਪੰਚ ਹੋਣ ਦੇ ਨਾਤੇ, ਕਿਉਂਕਿ ਮੇਰੀ ਜ਼ਿੰਮੇਵਾਰੀ ਬਣਦੀ ਆ ਕਿ ਆਪਾਂ ਲੋਕਾਂ ਦੇ ਜਿਹੜੇ ਆ ਦੁੱਖ ਮਸਲਿਆਂ ਦਾ ਹੱਲ ਜਿਹੜਾ ਉਹ ਪ੍ਰਸ਼ਾਸਨ ਤੱਕ ਪਹੁੰਚਾਉਣਾ, ਤੇ ਪ੍ਰਸ਼ਾਸਨ ਦੀ ਫਿਰ ਜ਼ਿੰਮੇਵਾਰੀ ਬਣਦੀ ਹੁੰਦੀ ਆ ਤੇ ਉਸ ਨੂੰ ਆਪਾਂ ਸੋਲਵ ਕਰਨਾ ਆ। ਮੈਂ ਸਮਝ ਲਓ ਵੀ ਜਦੋਂ ਨਾਕਾਮ ਹੋ ਗਿਆ ਤਾਂ ਲੋਕਾਂ ਨੇ ਸਾਰੇ ਬੋਦਲਾਂ, ਬੇਰਛਾ ਅਤੇ ਬੋਦਲ ਛਾਉਣੀ ਦੇ ਨਿਵਾਸੀਆਂ ਨੇ ਆਪਣੇ ਤੌਰ ਤੇ ਇਹ ਫੈਸਲਾ ਕਰਕੇ ਆਪਾਂ ਨੂੰ ਇੱਕ ਸੁਣਾਤਾ ਤੇ ਅਸੀਂ ਆ ਮਾਨਯੋਗ ਮੇਰੀਆਂ ਮਾਤਾਵਾਂ ਭੈਣਾਂ ਨੇ ਫੈਸਲਾ ਕਰਕੇ ਦਿੱਤਾ ਤੇ ਹੁਣ ਤੁਹਾਡੇ ਤੋਂ ਜੇ ਮਸਲਾ ਹੱਲ ਨਹੀਂ ਹੋਇਆ ਤਾਂ ਅਸੀਂ ਸੜਕ ਤੇ ਬਹਿੰਦੇ ਆ। ਜਦ ਤੱਕ ਸਾਡੀ ਇਹ ਹੁਣ ਮੰਗ ਆ ਵੀ ਸਾਡੀ ਪ੍ਰੋਬਲਮ ਦੇਖਦੇ ਹੋਏ, ਸਾਡੀ ਮੁਸ਼ਕਲ ਨੂੰ ਦੇਖਦੇ ਹੋਏ, ਕਿਉਂਕਿ ਇਹ ਜਿਹੜਾ ਲਾਂਘਾ ਆ ਇੱਥੇ ਕੋਈ ਅਸੀਂ ਸੜਕ ਮੱਲੀ ਨਹੀਂ ਗੀ, ਜਿੰਨੀ ਸੜਕ ਆ ਉਹ ਜਾਇਜ਼ ਆ। ਹਾਲਾਂ ਸਾਡੇ ਜੀ ਭਰਾਵਾਂ ਨੇ ਅੱਧਾ ਅੱਧਾ ਫੁੱਟ ਜਿਹੜੀ ਆ ਉਹ ਸੜਕ ਜਿਹੜੀ ਆ ਛੱਡੀ ਵੀ ਹੋਈ ਆ, ਪਰ ਫਿਰ ਵੀ ਜਿਹੜਾ ਇਹ ਕ੍ਰੋਸਿੰਗ ਦਾ ਇੱਥੇ ਕੋਈ ਵੀ ਜਿਹੜਾ ਜਰੀਆ ਨਹੀਂ ਬਣਦਾ। ਸਾਡੀ ਮਾਨਯੋਗ ਐਮਐਲਏ ਸਾਹਿਬ ਨੂੰ ਤੁਹਾਡੇ ਮਾਧਿਅਮ ਤੋਂ, ਮਾਨਯੋਗ ਐਸਡੀਐਮ ਸਾਹਿਬ ਨੂੰ ਅਤੇ ਪ੍ਰਸ਼ਾਸਨ ਨੂੰ ਤੇ ਮਿਲ ਮੈਨੇਜਮੈਂਟ ਕਮੇਟੀ ਨੂੰ ਅਸੀਂ ਬੇਨਤੀ ਇਹ ਕਰਦੇ ਹਾਂ ਤਿੰਨਾਂ ਪਿੰਡਾਂ ਦੇ ਵਾਸੀਆਂ ਵੱਲੋਂ ਤੇ ਸਾਡੀ ਪ੍ਰੋਬਲਮ ਨੂੰ ਮੁੱਖ ਰੱਖਦੇ ਹੋਏ ਅਤੇ ਜ਼ਿਮੀਂਦਾਰਾਂ ਦੀ ਖੱਜਲ ਖੁਆਰੀ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਲਾਂਘਾ ਆ, ਇਹ ਟੋਟਲੀ ਜਿਹੜਾ ਭਰੀਆਂ ਟਰਾਲੀਆਂ ਅਤੇ ਜਿਹੜੀ ਆ ਖਾਲੀ ਟਰਾਲੀਆਂ ਜਿਹੜੀਆਂ ਆ, ਉਹ ਬਿਲਕੁਲ ਇੱਥੇ ਬੰਦ ਕੀਤੀਆਂ ਜਾਣ, ਤਾਂ ਜੋ ਸਾਡਾ ਜਿਹੜੀ ਆ ਆਰਥਿਕ ਨੁਕਸਾਨ ਹੋ ਰਿਹਾ, ਸਾਡਾ ਬਿਜਲੀ ਦੇ ਖੰਭੇ ਟੁੱਟਣ ਨਾਲ ਸਾਡਾ ਜਿਹੜਾ ਆ ਫਿਜ਼ੀਕਲ ਨੁਕਸਾਨ ਹੋਣ ਦਾ ਜਿਹੜਾ ਆ ਉਹ 24 ਘੰਟੇ ਖਤਰਾ ਬਣਿਆ ਹੋਇਆ ਆ। ਸੋ ਇਹ ਟਰਾਲੀਆਂ ਰੋਕ ਕੇ ਪ੍ਰਸ਼ਾਸਨ ਜਿਹੜਾ ਆ ਸਾਡੇ ਜਾਨ ਤੇ ਮਾਲ ਦੀ ਰਾਖੀ ਕਰੇ। ਸਾਡੇ ਬੇਸ਼ੱਕ ਤੁਸੀਂ ਆਪਣੇ ਤੌਰ ਤੇ ਲੇਡੀ ਨੂੰ ਪੁੱਛ ਲਓ, ਜਦ ਤੱਕ ਇਸ ਆਰਡਰ ਨੂੰ ਜਿਹੜਾ ਆ ਇੰਪਲੀਮੈਂਟੇਸ਼ਨ ਨਹੀਂ ਕੀਤਾ ਜਾਏਗਾ ਵੀ ਟੋਟਲ ਟਰਾਲੀਆਂ ਬੰਦ ਕਰਕੇ ਜਿਹੜਾ ਉਹ ਉੱਥੇ ਮੁਲਾਜ਼ਮ ਲਾਣ ਜਾਂ ਜਿਸ ਤਰ੍ਹਾਂ ਵੀ ਕੀਤਾ ਜਾਣ, ਉਹ ਵਾਇਆ Dasuya ਜਿਹੜਾ ਜਾਣ, ਸਿਰਫ 5 ਮਿੰਟ ਦਾ ਫਰਕ ਪੈਂਦਾ ਆ ਤੇ ਉਸ ਦੇ ਨਾਲ ਅਸੀਂ ਵੀ ਸੇਫ ਰਹਿੰਦੇ ਆ ਤੇ ਜ਼ਿਮੀਂਦਾਰ ਭਰਾ ਵੀ ਸੇਫ ਰਹਿੰਦੇ ਆ, ਕਿਉਂਕਿ ਇਸ ਤਰ੍ਹਾਂ ਜੇਕਰ ਚੱਲਦਾ ਰਿਹਾ ਤੇ ਸਾਡਾ ਕਿਸਾਨ ਭਰਾਵਾਂ ਨਾਲ ਜਿਹੜਾ ਆ ਉਹ ਕਿਤੇ ਨਾ ਕਿਤੇ ਜਿਹੜਾ ਆ ਉਹ ਭਾਈਚਾਰਾ ਜਿਹੜਾ ਆ ਉਹ ਖਤਰੇ 'ਚ ਪੈ ਸਕਦਾ, ਕਿਉਂਕਿ ਉਹ ਆਪਣੀ ਜਗ੍ਹਾ ਸਹੀ ਆ। ਜੇ ਉਹਨਾਂ ਨੂੰ ਰੋਕਿਆ ਜਾਵੇ ਤਾਂ ਉਹ ਉਧਰਲੀ ਆਉਣ ਦੀ ਤਿਆਰ ਆ। ਸਾਰੇ ਜ਼ਿਮੀਂਦਾਰ ਭਰਾਵਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਉੱਥੇ ਬੰਦਾ ਖੜਾ ਕਰੋ, ਅਸੀਂ ਬਿਲਕੁਲ ਟਰਾਲੀਆਂ ਭਰੀਆਂ ਤੇ ਖਾਲੀ ਲੈ ਕੇ ਨਹੀਂ ਆਵਾਂਗੇ। ਜਦੋਂ ਉੱਥੇ ਬੰਦਾ ਨਹੀਂ ਹੁੰਦਾ, ਸਾਨੂੰ ਨਹੀਂ ਪਤਾ ਲੱਗਦਾ ਤੇ ਅਸੀਂ ਟਰਾਲੀਆਂ ਲੈ ਕੇ ਆਉਂਦੇ ਆ। ਜ਼ਿਮੀਂਦਾਰ ਭਰਾ ਜਿਹੜੇ ਆ ਉਹ ਸਾਡੇ ਨਾਲ ਬਿਲਕੁਲ ਜਿਹੜੇ ਆ ਉਹ ਸਹਿਮਤੀ ਪ੍ਰਗਟਾਉਂਦੇ ਆ। ਸਿਰਫ ਹੁਣ ਪ੍ਰਸ਼ਾਸਨ ਨੂੰ ਇੱਕ ਬੇਨਤੀ ਆ ਵੀ ਇਹ ਜਿਹੜੀਆਂ ਅੱਜ ਜਿਹੜਾ ਆ ਟੋਟਲ ਜਦ ਤੱਕ ਇਹ ਫੈਸਲਾ ਨਹੀਂ ਹੁੰਦਾ ਵੀ ਖਾਲੀ ਅਤੇ ਭਰੀਆਂ ਟਰਾਲੀਆਂ ਜਿਹੜੀਆਂ ਉਹ ਆਪਣੇ ਜ਼ਿੰਮੇਵਾਰੀ ਨਾਲ ਬੰਦ ਨਹੀਂ ਹੁੰਦੀਆਂ, ਤਦ ਤੱਕ ਜਿਹੜਾ ਸਾਡਾ ਇਹ ਜਾਮ ਆ, ਚਾਹੇ ਰਾਤ ਹੋਵੇ ਚਾਹੇ ਦਿਨ ਹੋਵੇ, ਇਹ ਲਗਾਤਾਰ ਜਿਹੜਾ ਇਹ ਚੱਲਦਾ ਰਹੇਗਾ। ਸੋ ਤੁਸੀਂ ਚੈਨਲ ਵਾਲੇ ਬੰਗਾ ਜੀ, ਤੁਹਾਡਾ ਮੈਂ ਧੰਨਵਾਦ ਕਰਦਾ ਕਿ ਸਾਡੀ ਗੱਲ ਪ੍ਰਸ਼ਾਸਨ ਦੇ ਕੋਲ ਪਹੁੰਚਾਉਣ ਦੇ ਲਈ ਤੇ ਹਾਈਲਾਈਟ ਕਰਨ ਦੇ ਲਈ ਤੁਸੀਂ ਇੱਥੇ ਸਾਡੇ ਕੋਲ ਪਹੁੰਚੇ ਆ, ਤੇ ਮੈਂ ਆਪਣੇ ਨਗਰਾਂ ਵੱਲੋਂ ਤੁਹਾਡਾ ਵੀ ਜਿਹੜਾ ਉਹ ਪੂਰਾ ਧੰਨਵਾਦ ਕਰਦਾ। ਐਸਐਚਓ ਸਾਹਿਬ ਵੀ ਆਏ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਹੁਣੇ ਉਹਨਾਂ ਐਸਐਚਓ ਸਾਹਿਬ ਨੇ ਐਸਡੀਐਮ ਸਾਹਿਬ ਨਾਲ ਇੱਕ ਆਪਣੇ ਗੱਲ ਕੀਤੀ ਆ, ਤਾਂ ਸ਼ਾਇਦ ਆਪਣੇ ਤਹਿਸੀਲਦਾਰ ਸਾਹਿਬ ਸਾਡੀ ਸਮੱਸਿਆ ਨੂੰ ਲੈ ਕੇ ਕੋਈ ਹੱਲ ਕਰਨ ਦੇ ਲਈ ਸਾਡੇ ਕੋਲ ਇੱਥੇ ਪਹੁੰਚ ਰਹੇ ਆ। ਤਾਂ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਵੀ ਬੇਨਤੀ ਕਰਦਾ ਕਿ ਐਮਐਲਏ ਸਾਹਿਬ ਮਾਨਯੋਗ ਵੀ ਮੈਨੂੰ ਲੱਗਦਾ ਵੀ ਬੁੱਧਲੀ ਸਕੂਲੇ ਆਏ ਹੋ ਆ, ਅਗਰ ਮੇਰੀ ਬੇਨਤੀ ਸਾਡੀ ਉਹ ਮੁਸ਼ਕਲ ਨੂੰ ਸਮਝਦੇ ਹੋਏ ਤਾਂ ਮੈਨੂੰ ਇਹ ਆਪਣੇ ਉਹਨਾਂ ਤੋਂ ਇੱਕ ਮੈਂ ਮੰਗ ਕਰਦਾ ਕਿ ਉਹ ਵੀ ਇੱਥੇ ਆਣ ਕੇ ਪ੍ਰਸ਼ਾਸਨ ਦੇ ਆਪਣੇ ਜਿਹੜਾ ਹਾਜ਼ਰੀ ਦੇ ਵਿੱਚ ਜਿਹੜਾ ਉਹ ਆਪਣੇ ਸਾਡੇ ਹੱਕ ਦੇ ਵਿੱਚ ਜਿਹੜਾ ਫੈਸਲਾ ਕਰਾਉਣ। ਸੋ ਸਾਰਿਆਂ ਜਿੰਨੀਆਂ ਸੰਗਤਾਂ ਆਈਆਂ, ਮੇਰੀ ਵੱਲੋਂ ਸਾਰਿਆਂ ਨੂੰ ਧੰਨਵਾਦ। ਉਹਨਾਂ ਤੱਕ ਆਪਾਂ ਜਾਣਾ ਨਹੀਂ ਜਦ ਤੱਕ, ਬੇਸ਼ੱਕ ਭੁੱਖੇ ਰਹੀਏ ਚਾਹੇ ਪਿਆਸੇ ਰਹੀਏ, ਜਦ ਤੱਕ ਸਾਡੇ ਇਸ ਸਮੱਸਿਆ ਦਾ ਪੂਰਨ ਤੌਰ ਤੇ ਹੱਲ ਨਹੀਂ ਹੁੰਦਾ। ਸਾਰਿਆਂ ਨੂੰ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਹਾਂਜੀ, ਧਰਨੇ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਅਸਲ ਇਹ ਕੋਈ ਨਵੀਂ ਗੱਲ ਨਹੀਂ ਹੋਈ, ਅੱਗੇ ਦੋ ਵਾਰ ਪਹਿਲਾਂ ਵੀ ਸਾਡੀ ਐਸਡੀਐਮ ਸਾਹਿਬ ਨਾਲ ਮੀਟਿੰਗ ਹੋ ਗਈ ਆ, ਪਰ ਕੋਈ ਵੀ ਪ੍ਰਸ਼ਾਸਨ ਜਾਂ ਕੋਈ ਵੀ ਮਿਲ ਵਾਲਾ ਆਪਣੀ ਗੱਲ ਤੇ ਖੜਾ ਨਹੀਂ ਹੁੰਦਾ। ਅੱਜ ਤੋਂ ਕੋਈ 12-13 ਸਾਲ ਪਹਿਲਾਂ ਵੀ ਅਸੀਂ ਟਰਾਲੀਆਂ ਬੰਦ ਕਰਾਈਆਂ ਸੀ, ਉਦੋਂ ਵੀ ਪ੍ਰਸ਼ਾਸਨ ਨੇ ਮੁੜ ਕੇ ਖੋਲ੍ਹ ਦਿੱਤੀਆਂ ਸੀ ਤੇ ਅਸੀਂ ਸਵੇਰ ਦਾ ਸ਼ਾਮ ਦਾ ਟਾਈਮ ਦਿੱਤਾ ਸੀ ਟਰਾਲੀਆਂ ਬੰਦ ਕਰਨ ਨੂੰ। ਲੋਕ ਬਹੁਤ ਜ਼ਿਆਦਾ ਔਖੇ ਆ।
ਇਸ ਕਰਕੇ ਜਦ ਇੱਕ ਗੱਲ ਹੋ ਗਈ ਵੀ ਖਾਲੀ ਟਰਾਲੀਆਂ ਨਹੀਂ ਆਉਣਗੀਆਂ, ਫਿਰ ਖਾਲੀ ਟਰਾਲੀਆਂ ਨਾਲ ਲੋਕ ਕਿੱਦਾਂ ਲੜਾਈ ਲੈਣ? ਕਿਹੜਾ ਬੰਦਾ ਲੜੇ ਅਗਲੇ ਨਾਲ? ਬੰਦ ਕਿਉਂ ਨਹੀਂ ਕਰਦੇ? ਮਿੱਲ ਦੇ ਗੇਟ ਤੋਂ ਕਿਉਂ trali ਇੱਧਰ ਨੂੰ ਆਉਂਦੀ ਆ? ਜਿਹੜੇ ਮੈਨੇਜਮੈਂਟ ਵਾਲੇ ਜਾਂ ਕੋਈ ਵੀ ਬੰਦਾ ਇਦਾਂ ਦਾ ਬੰਦਾ ਦੱਸੋ ਸੜਕ ਤੇ ਭੇਜਦੇ ਆ, ਮੇਰਾ ਖਿਆਲ ਉੱਤੇ 5000 ਤਨਖਾਹ ਵਾਲਾ ਨਹੀਂ ਹੁੰਦਾ, ਉਹਦੀ ਕੌਣ ਜੱਟ ਮੰਨਦਾ ਉੱਥੇ? ਸਾਰੇ ਜੱਟ ਟਰਾਲੀਆਂ ਮੋੜ ਕੇ ਲਿਆਉਂਦੇ ਆ। ਕੋਈ ਜ਼ਿੰਮੇਵਾਰ ਬੰਦਾ ਉੱਥੇ ਖੜਾ ਕੀਤਾ ਜਾਏ, ਜੇ ਕੋਈ trali ਜ਼ੋਰ ਨਾਲ ਆਉਂਦੀ ਆ ਤੇ ਉਹਦੇ ਵਿਰੁੱਧ ਕਾਰਵਾਈ ਕੀਤੀ ਜਾਵੇ ਉਸ ਟਾਈਮ ਦੇ ਵਿੱਚ। ਇਹ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਵੀ ਚਾਹੀਦਾ, ਮਿਲ ਮੈਨੇਜਮੈਂਟ ਨੂੰ ਵੀ ਚਾਹੀਦਾ। ਲੇਕਿਨ ਜਿੰਨਾ ਕੁ ਸਫ਼ਰ ਇਹ ਸਾਡੇ ਤਿੰਨ ਪਿੰਡ ਕਰ ਰਹੇ ਆ, ਇਹ ਬਹੁਤ ਵੱਡੀ ਇੱਕ ਕਲੰਕ ਆ। ਰੋਜ਼ ਪਰਸੋਂ ਸਾਰਾ ਦਿਨ ਜਿਹੜੇ ਨਿਆਣਿਆਂ ਨੇ ਵਰਕ ਫਰੋਮ ਹੋਮ ਕਰਨਾ, ਕੁਝ ਕਰਨਾ, ਨੈਟਵਰਕ ਚਲ ਗਏ, ਬਿਜਲੀ ਚਲ ਗਈ, ਸਭ ਕੁਝ ਚਲ ਗਿਆ, ਸਾਰਾ ਦਿਨ ਲੋਕ ਬੈਠੇ ਰਹੇ। ਮਤਲਬ ਕਿ ਇਹ ਜਿਹੜੀ ਇੱਕ ਬਿਜਲੀ ਮਹਿਕਮੇ ਨੂੰ ਵੀ ਐਡੀ ਵੱਡੀ ਇਹ ਗੱਲ ਆ, ਬਿਜਲੀ ਮਹਿਕਮਾ ਵੀ ਸਾਰਾ ਦਿਨ ਬੰਦੇ ਲੋਕਾਂ ਦੀਆਂ ਬਿਜਲੀਆਂ ਠੀਕ ਕਰਨ ਕਿ ਖੰਭਾ ਸਾਰਾ ਸਾਰਾ ਦਿਨ ਠੀਕ ਕਰਨ। ਇਸ ਕਰਕੇ ਇਸ ਨੂੰ ਸਖਤੀ ਨਾਲ ਕਾਰਵਾਈ ਕੀਤੀ ਜਾਵੇ ਔਰ ਇਸ ਨੂੰ ਪ੍ਰਸ਼ਾਸਨ ਨੂੰ ਵੀ ਅਸੀਂ ਕਹਿੰਦੇ ਆ, ਸਾਰਿਆਂ ਨੂੰ ਕਹਿੰਦੇ ਆ, ਜਿਹੜਾ ਬੰਦਾ ਇਸ ਗੱਲ ਦੇ ਵਿਰੁੱਧ ਕਰਦਾ ਕੰਮ, ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕਰੋ, ਆਪੇ ਸਭ ਕੁਝ ਠੀਕ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Randhawa mil ਹੈ ਜੀ, suger mill. ਗੰਨੇ ਦੀਆਂ ਜਿਹੜੀਆਂ ਟਰਾਲੀਆਂ ਭਰੀਆਂ ਆਉਂਦੀਆਂ, ਉਹਦੇ ਸੰਬੰਧੀ ਪਿੰਡਾਂ ਦਾ ਰੋਸ ਅੱਜ ਇੱਥੇ ਹੈਗਾ। ਉਹਨਾਂ ਦੇ ਮੁਤਾਬਕ ਇਹ ਹੈ ਵੀ ਜਿਹੜੀਆਂ ਗੱਡੀਆਂ, ਜਿਹੜੀਆਂ ਭਰੀਆਂ ਟਰਾਲੀਆਂ, ਉਹਨੂੰ ਪ੍ਰੋਪਰ ਰੂਪ ਦੇ ਵਿੱਚ ਬੰਦ ਕੀਤਾ ਜਾਵੇ। ਇਸ ਸੰਬੰਧੀ ਅਸੀਂ ਮਾਨਯੋਗ ਐਸਡੀਐਮ ਸਾਹਿਬ ਨਾਲ ਮੈਂ ਤਾਲਮੇਲ ਕਰ ਲਿਆ ਹੈਗਾ, ਜਿਸ ਦੇ ਬਿਹਾਫ ਤੇ ਮਾਨਯੋਗ ਤਹਿਸੀਲਦਾਰ ਸਾਹਿਬ ਇੱਥੇ ਆ ਰਹੇ ਨੇ। ਬਾਕੀ ਸਾਡੀ ਇਹਨਾਂ ਨਾਲ ਗੱਲਬਾਤ ਚੱਲ ਰਹੀ ਹੈਗੀ ਹੈ। ਤੇ ਇਹ ਹੈ ਵੀ ਇੱਕ ਐਸਡੀਐਮ ਸਾਹਿਬ ਦਾ ਜੋ ਆਪਣੇ ਸਰਪੰਚ ਸਾਹਿਬ ਜੀ ਨੇ ਦੱਸਿਆ, ਉਹ ਪ੍ਰੋਪਰ ਇਹਨਾਂ ਦੀ ਬੈਠ ਕੇ ਕਿਸਾਨ ਭਰਾਵਾਂ ਦੀ ਤੇ ਪਿੰਡ ਵਾਸੀਆਂ ਦੀ ਇੱਕ ਮੀਟਿੰਗ ਹੋਈ ਸੀ। ਉਸ ਮੀਟਿੰਗ ਦੇ ਮੁਤਾਬਕ ਇੱਕ ਆਰਡਰ ਜਾਰੀ ਹੋਇਆ ਸੀ, ਜਿਹਦੇ ਬਿਹਾਫ ਤੇ ਵੀ ਸਵੇਰ 9 ਵਜੇ ਤੋਂ ਲੈ ਕੇ 1 ਵਜੇ ਤੱਕ ਜਿਹੜੀਆਂ ਭਰੀਆਂ ਟਰਾਲੀਆਂ ਇਸ ਰੋਡ ਦੇ ਮੁਤਾਬਕ ਚੱਲ ਸਕਦੀਆਂ, ਬਾਕੀ ਖਾਲੀ ਟਰਾਲੀਆਂ ਦਾ ਬੰਦ ਦਾ ਹੁਕਮ ਹੋਇਆ ਹੈਗਾ। ਅਸੀਂ ਫਿਰ ਵੀ ਆਪਣੇ ਤੌਰ ਤੇ ਪ੍ਰੋਪਰ ਨਿਗਰਾਨੀ ਰੱਖ ਰਹੇ ਹਾਂ ਵੀ ਖਾਲੀ ਟਰਾਲੀਆਂ ਜਾਂ ਜੋ ਆਰਡਰ ਹੈਗਾ ਉਹਨੂੰ ਪ੍ਰੋਪਰ ਇੰਪਲੀਮੈਂਟ ਕੀਤਾ ਜਾਵੇ ਤੇ ਜੋ ਇਸ ਆਰਡਰ ਦੀ ਕੰਪਲਾਈਂਸ ਨਹੀਂ ਕਰੂਗਾ, ਉਹਦੇ ਮੁਤਾਬਕ ਜੋ ਕਾਨੂੰਨ ਹੈਗੇ ਆ, ਕਾਨੂੰਨ ਮੁਤਾਬਕ ਅਸੀਂ ਉਹਦੀ ਕਾਰਵਾਈ ਕਰਾਂਗੇ। ਤੇ ਬਾਕੀ ਹੁਣ ਮਾਨਯੋਗ ਹੈ ਆਪਣੇ ਐਸਡੀਐਮ ਸਾਹਿਬ ਨੇ ਤਹਿਸੀਲਦਾਰ ਸਾਹਿਬ ਦੀ ਡਿਊਟੀ ਲਾਈ ਹੋਈ ਹੈ। ਅਸੀਂ ਬੈਠ ਕੇ ਇਹਨਾਂ ਨਾਲ ਮੀਟਿੰਗ ਕਰਦੇ ਹੈਗੇ ਆ ਤੇ ਆਰਡਰ ਦੇ ਮੁਤਾਬਕ ਜੋ ਉਹਨਾਂ ਦੀ ਕੰਪਲਾਈਂਸ ਕੀਤੀ ਜਾਵੇਗੀ ਤੇ ਬਾਕੀ ਸਾਡੀ ਗੱਲਬਾਤ ਚੱਲਦੀ ਪਈ ਹੈ।